ਮੋਹਾਲੀ ਵਿੱਚ ਕੂੜੇ ਦਾ ਪਿਆ ਗੰਦ, ਨਹੀਂ ਹੋਇਆ ਚਾਰ ਸਾਲਾਂ ਤੋਂ ਕੋਈ ਪ੍ਰਬੰਧ। ਐਸਸੀ ਬੀਸੀ ਮੋਰਚਾ ਪੰਜਾਬ ਵੱਲੋਂ ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਵਧਾਉਣ ਦੇ ਫੈਸਲੇ ਦਾ ਵਿਰੋਧ। ਨਗਰ ਨਿਗਮ ਦੀ ਹੱਦ ਵਿੱਚ ਪਹਿਲਾਂ ਆਏ ਛੇ ਪਿੰਡਾਂ ਦੇ ਵਸਨੀਕ ਨਰਕਮਈ ਜ਼ਿੰਦਗੀ ਜਿਉਣ ਲਈ ਮਜਬੂਰ। ਮੋਰਚਾ ਪ੍ਰਧਾਨ ਕੁੰਭੜਾ ਨੇ ਕਿਹਾ, ਮੋਹਾਲੀ ਦੇ ਵਿਧਾਇਕ ਅਤੇ ਨਗਰ ਨਿਗਮ ਦੇ ਮੇਅਰ ਨਹੀਂ ਕਰ ਸਕੇ ਕੂੜੇ ਦਾ ਪ੍ਰਬੰਧ, ਸੜਕਾਂ ਦਾ ਬੁਰਾ ਹਾਲ, ਕੋਈ ਨਹੀਂ ਮੋਹਾਲੀ ਦਾ ਵਾਲੀ ਵਾਰਸ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਨੂੰ ਵਧਾਉਣ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ। ਜਿਸ ਵਿੱਚ ਵਿਸ਼ੇਸ਼ ਤੌਰ ਤੇ ਦੱਸਿਆ ਗਿਆ ਕਿ ਇਸ ਨਗਰ ਨਿਗਮ ਅਧੀਨ ਪਹਿਲਾਂ ਪੰਜਾਹ ਵਾਰਡ ਬਣੇ ਹੋਏ ਹਨ, ਜਿਸ ਵਿੱਚ ਪਹਿਲਾਂ ਪੰਜਾਹ ਕੌਂਸਲਰ ਚੁਣੇ ਗਏ, ਜਿਸ ਵਿੱਚ ਕਾਂਗਰਸ ਪਾਰਟੀ ਨੂੰ ਬਹੁਮਤ ਮਿਲਣ ਕਰਕੇ ਮੇਅਰ, ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਕਾਂਗਰਸੀ ਪਾਰਟੀ ਨਾਲ ਸੰਬੰਧਿਤ ਹਨ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਕਰਕੇ ਇੱਥੋਂ ਦਾ ਐਮਐਲਏ ਕੁਲਵੰਤ ਸਿੰਘ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੈ, ਜੋ ਪਿਛਲੇ ਪੰਜ ਸਾਲਾਂ ਤੋਂ ਕੂੜੇ ਦੀ ਸਮੱਸਿਆ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਹਨ, ਪਰ ਲੋਕਾਂ ਦੀ ਸਮੱਸਿਆ ਉਸੇ ਤਰ੍ਹਾਂ ਹੀ ਖੜੀ ਹੈ। ਉਪਰੋਕਤ ਆਗੂ ਸਾਹਿਬਾਨ ਕੋਈ ਵੀ ਪੰਜ ਵਾਰਡਾਂ ਦੇ ਨਾਮ ਦੱਸ ਦੇਣ ਜਿੱਥੇ ਵਿਕਾਸ ਪੂਰਾ ਹੋ ਚੁੱਕਿਆ ਹੈ, ਜਾਂ ਫਿਰ ਇਹ ਸਾਰੇ ਵਾਰਡਾਂ ਦਾ ਵਿਕਾਸ ਪੂਰਾ ਕਰਕੇ ਨਗਰ ਨਿਗਮ ਦੀ ਹੱਦ ਵਧਾਈ ਜਾਵੇ। ਨਗਰ ਨਿਗਮ ਮੋਹਾਲੀ ਵਿੱਚ ਪਹਿਲਾਂ ਆਏ ਛੇ ਪਿੰਡ ਮੋਹਾਲੀ, ਮਦਨਪੁਰ, ਸ਼ਾਹੀ ਮਾਜਰਾ, ਮਟੌਰ, ਸੁਹਾਣਾ, ਕੁੰਭੜਾ ਦੇ ਵਸਨੀਕ ਨਰਕਭਰੀ ਜ਼ਿੰਦਗੀ ਜੀ ਰਹੇ ਹਨ। ਸੀਵਰੇਜ ਅਤੇ ਵਾਟਰ ਸਪਲਾਈ ਲਾਈਨਾਂ ਓਵਰਫਲੋ ਹੋ ਰਹੇ ਹਨ, ਸ਼ਰੇਆਮ ਗੰਦਗੀ ਸੜਕਾਂ ਉੱਤੇ ਪਈ ਹੈ। ਜੇਕਰ ਲੋਕਾਂ ਦੀਆਂ ਇਹਨਾਂ ਮੁਸ਼ਕਿਲਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਮੋਰਚੇ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਕੁੰਭੜਾ ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕਿਸ ਮੁੱਦੇ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਅੱਜ ਸਾਡਾ ਜਿਹੜਾ ਫੇਸ ਸੱਤ ਦੀਆਂ ਲਾਈਟਾਂ ਤੇ ਪਿਛਲੇ ਲਗਭਗ ਦੋ ਸਾਲ ਤੋਂ ਮੋਰਚਾ ਚੱਲ ਰਿਹਾ ਹੈ। ਹਰ ਰੋਜ਼ ਜਿਹੜੀ ਹੈ ਲੋਕਾਂ ਦੀ ਸਮੱਸਿਆ ਹੁੰਦੀ ਹੈ, ਪਰ ਅੱਜ ਜਿਹੜਾ ਸਾਡਾ ਵਿਸ਼ਾ ਹੈ ਉਹ ਵਿਸ਼ਾ ਨਗਰ ਨਿਗਮ ਮੋਹਾਲੀ ਤੇ ਨਗਰ ਨਿਗਮ ਮੋਹਾਲੀ ਕਾਰਪੋਰੇਸ਼ਨ ਦੀ ਜਿਹੜੀ ਹਦੂਦ ਹੈ, ਹੱਦ ਹੈਗੀ, ਉਹ ਵਧਣ ਜਾ ਰਹੀ ਹੈ। ਜਾਂ ਪਿੱਛੇ ਮਤਾ ਪਾਸ ਹੋਇਆ, ਸਥਾਨਕ ਸਰਕਾਰਾਂ ਨੇ ਮਤਾ ਕਿਹਾ ਜੀ ਇਸ ਮੁਤਾਬਕ ਜਿਹੜਾ ਵਧਣਾ ਚਾਹੀਦਾ, ਹੱਦ ਵਧਣੀ ਚਾਹੀਦੀ ਹੈ। ਸਾਡੇ ਪਹਿਲਾਂ ਨਗਰ ਨਿਗਮ 'ਚ ਪੰਜਾਹ ਵਾਰਡ ਨੇ, ਪੰਜਾਹ ਵਾਰਡਾਂ 'ਚ ਪੰਜਾਹ ਐਮ ਸੀ ਬਣਦੇ ਨੇ। ਛੇ ਪਿੰਡ, ਜਿਵੇਂ ਗੱਲ ਕਰ ਲਈਏ ਮੋਹਾਲੀ ਪਿੰਡ ਦੀ, ਮਦਨਪੁਰ ਦੀ, ਸ਼ਾਹੀ ਮਾਜਰੇ ਦੀ, ਮਟੌਰ ਦੀ, ਸੋਹਾਣੇ ਦੀ ਤੇ ਕੁੰਭੜੇ ਪਿੰਡ ਦੀ, ਸਾਡੇ ਛੇ ਪਿੰਡ ਵਿੱਚ ਆਏ ਵੇ ਨੇ। ਉਸ ਕਰਕੇ ਜਿਹੜਾ ਪੰਜਾਹ ਵਾਰਡ ਬਣਾਏ ਗਏ। ਹੁਣ ਸਾਡੀ ਲੜਾਈ ਹੋ ਰਹੀ ਹੈ ਇੱਥੇ ਸਾਬਕਾ ਮੰਤਰੀ ਹੋਣ, ਐਮਐਲਏ ਹੋਣ ਜਾਂ ਮੇਅਰ ਹੋਏ ਜਾਂ ਡਿਪਟੀ ਮੇਅਰ ਹੋਏ ਜਾਂ ਸਾਡਾ ਵਿਧਾਇਕ ਹੋਏ ਐਮਐਲਏ, ਉਹਨਾਂ ਨੇ ਕਿਹਾ ਜੀ ਜਿਹੜਾ ਏਰੀਆ ਆ ਛਿਹੱਤਰ ਟੂ ਅੱਸੀ ਤੋਂ ਪਰਲੇ ਪਾਸੇ ਨੱਬੇ, ਇਕਾਨਵੇਂ, ਬਾਨਵੇਂ ਇਹ ਪਾਉਣਾ ਹੈਗਾ ਜਿਹੜਾ ਹੁਣ ਦਿਖਾ ਰਹੇ ਹੈ। ਦੂਜੇ ਪਾਸੇ ਕਹਿ ਰਹੇ ਜੀ ਬੜਮਾਜਰਾ, ਬਰਿਆਲੀ ਤੇ ਬਲੌਂਗੀ ਇਹ ਪਿੰਡ ਪਾਏ ਜਾਣ। ਪਰ ਮੇਰੀ ਸਾਰੀ ਸਰਕਾਰ ਨੂੰ ਵੀ ਬੇਨਤੀ ਹੈ, ਮੇਅਰ ਸਾਹਿਬ ਨੂੰ, ਡਿਪਟੀ ਮੇਅਰ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੀ ਪਹਿਲਾਂ ਹੱਦਬੰਦੀ ਬਣੀ ਵੀ ਹੈ, ਸ਼ਾਇਦ ਪੰਜਾਹ ਵਾਰਡ ਬਣੇ ਹੋਏ ਆ, ਉਹਨਾਂ 'ਚ ਜਿਹੜੀ ਡਿਵੈਲਪਮੈਂਟ ਹੈ ਕਿਆ ਉਹ ਪੂਰੀ ਹੋ ਗਈ? ਉਹ ਲੋਕ ਜਿਹੜੇ ਛੇ ਪਿੰਡ ਹੈ, ਅਸੀਂ ਨਰਕਮਈ ਜ਼ਿੰਦਗੀ ਜਿਉ ਰਹੇ ਨੇ। ਤੁਹਾਡੇ ਰਾਹੀਂ ਕਦੀ ਸੀਵਰੇਜ ਓਵਰਫਲੋ, ਕਦੀ ਵਾਟਰ ਸਪਲਾਈ ਟੁੱਟ ਗਈ, ਕਦੀ ਬਿਜਲੀ ਦੇ ਖੰਭੇ ਟੁੱਟ ਗਏ। ਜਿਹੜੇ ਨਗਰ ਨਿਗਮ 'ਚ ਪਹਿਲਾ ਏਰੀਆ, ਪਹਿਲੀ ਹੱਦ ਹੈ, ਪੰਜਾਹ ਵਾਰਡਾਂ 'ਚ ਹੈ, ਉਹ ਲੋਕ ਅੱਤ ਤੇ ਦੁਖੀ ਹੋਏ ਪਏ। ਇੱਥੇ ਤੱਕ ਸੁਹਾਣੇ ਪਿੰਡ ਦੇ ਲੋਕਾਂ ਨੇ ਕਹਿਦਾ ਸੀ ਵੀ ਸਾਨੂੰ ਦੁਬਾਰੇ ਨਗਰ ਨਿਗਮ 'ਚੋਂ ਕੱਢ ਕੇ, ਕਾਰਪੋਰੇਸ਼ਨ ਤੋਂ ਕੱਢ ਕੇ ਸਾਡੀ ਪੰਚਾਇਤ ਬਣਾਈ ਜਾਵੇ, ਸਾਨੂੰ ਪੰਚਾਇਤ ਦੇ ਹਵਾਲੇ ਕਰ ਦਿਓ, ਬੀਡੀਪੀਓ ਦੇ ਹਵਾਲੇ ਕਰ ਦਿਓ, ਰੂਰਲ ਡਿਵੈਲਪਮੈਂਟ ਦੇ ਅੰਡਰ ਕਰ ਦਿਓ, ਸਾਨੂੰ ਨਗਰ ਨਿਗਮ ਦੀ ਲੋੜ ਨਹੀਂ ਹੈ। ਵੀ ਨਗਰ ਨਿਗਮ ਜਿੱਦਣ ਦੀ ਆਈ ਹੈ ਕਾਫੀ ਦੁੱਖ ਨਿਕਲੇ ਹੈ ਜਿਹਦੀ ਕੂੜੇ ਦੀ। ਹੁਣ ਪਿਛਲੇ ਇੱਥੇ ਪੰਜ ਸਾਲ ਹੋ ਗਏ ਕੂੜੇ ਪਿੱਛੇ ਲੜਾਈ ਹੋ ਰਹੀ। ਕੂੜੇ ਦੀ ਸਮੱਸਿਆਵਾਂ ਨਾ ਮੇਅਰ, ਨਾ ਡਿਪਟੀ ਮੇਅਰ, ਨਾ ਸਰਕਾਰ ਕੋਈ ਹੱਲ ਨਹੀਂ ਕਰ ਸਕੀ। ਮੋਹਾਲੀ ਦੇ ਕੂੜੇ ਪਿੱਛੇ ਕੋਈ ਵੀ ਕੈਮਰਾ ਇਹੋ ਜਿਹਾ ਨਹੀਂ ਜਿਹੜਾ ਨਾ ਕੂੜੇ ਪਿੱਛੇ। ਹੁਣ ਹਰ ਰੋਜ਼ ਡਿਬੇਟ ਹੁੰਦੀ ਹੈ ਲੋਕਾਂ ਦੀ ਵਿਓਲੇਸ਼ਨ। ਜਿਵੇਂ ਗੱਲ ਕਰ ਲਈਏ ਹੋਮਲੈਂਡ ਦੀ, ਹੋਮਲੈਂਡ ਦੇ ਸਾਹਮਣੇ ਕਿਸੇ ਨੇ ਢਾਈ ਕਰੋੜ ਦਾ, ਕਿਸੇ ਨੇ ਤਿੰਨ ਦੇ ਫਲੈਟ ਲਏ ਨੇ, ਸਾਹਮਣੇ ਕੂੜਾ ਗਿਰਿਆ ਪਿਆ, ਗਿਆ ਗਾਇਆਂ ਜਿਹੜੀਆਂ ਹੈਗੀਆਂ ਆਰਾਮ ਤੇ ਚੁਗ ਰਹੀਆਂ, ਲੋਕਾਂ ਦੇ ਆਂਦੇ ਜਾਂਦੇ ਐਕਸੀਡੈਂਟ ਹੁੰਦੇ ਆ, ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ, ਉਹ ਕੀਮਤਾਂ ਜਾਨਾਂ ਜਾਂਦੀਆਂ। ਐਸੇ ਤਰ੍ਹਾਂ ਕਮਿਊਨਿਟੀ ਸੈਂਟਰ ਤੁਸੀਂ ਸੱਤਰ ਸੈਕਟਰ ਗੇੜਾ ਮਾਰ ਲਿਓ, ਸੱਤਰ ਸੈਕਟਰ ਕਿੰਨੀ ਉੱਥੇ ਗੰਦਗੀ ਪਈ ਹੈ, ਲੋਕ ਉੱਥੇ ਕੀ ਬਰਾਤਾਂ ਕਰਨਗੇ, ਕੀ ਪ੍ਰੋਗਰਾਮ ਕਰਨਗੇ, ਫੰਕਸ਼ਨ ਕਰਨਗੇ। ਕਮਿਊਨਿਟੀ ਸੈਂਟਰ ਜੰਜ ਕਰਦੇ ਮੂਹਰੇ ਇੱਕ ਕੂੜੇ ਦਾ ਬੜਾ ਉਹ ਬਣਾਇਆ ਵਾ, ਡੰਪ ਬਣਾਇਆ ਵਾ। ਇਸੇ ਤਰ੍ਹਾਂ ਅਠਾਹਠ ਸੈਕਟਰ ਗੱਲ ਕਰ ਲਈਏ, ਇੱਕ ਮਸਜਿਦ ਦੇ ਨੇੜੇ ਕੂੜੇ ਦਾ ਡੰਪ ਬਣਾਇਆ ਵਾ। ਇਸੇ ਤਰ੍ਹਾਂ ਮੌਲ ਕੋਲ ਜਿਹੜਾ ਗਿਆਰਾਂ ਫੇਸ ਮੌਲ ਹੈ, ਮੌਲ ਦੇ ਨੇੜੇ ਪੂਰੀ ਗੰਦਗੀ ਦੇ ਢੇਰ ਪਏ ਜਿੱਥੇ ਗਾਵਾਂ ਫਿਰਦੀਆਂ ਰਹਿੰਦੀਆਂ ਨੇ। ਪਰ ਜਿਹੜੀ ਇਹ ਕੂੜੇ ਦੀ ਸਮੱਸਿਆ ਹੱਲ ਨਹੀਂ ਹੁੰਦੀ, ਜਦੋਂ ਇਹ ਸਮੱਸਿਆ ਹੱਲ ਨਹੀਂ ਹੁੰਦੀ, ਲੋਕਾਂ ਵਾਸਤੇ ਹਲੇ ਡਿਵੈਲਪਮੈਂਟ ਨਹੀਂ ਹੋਈ ਪੂਰੀ, ਗਲੀਆਂ ਨਾਲੀਆਂ ਅਧੂਰੀਆਂ ਪਈਆਂ, ਫੁੱਟਪਾਥ ਪੂਰੇ ਪਏ ਬੁਰੀ ਤਰ੍ਹਾਂ ਟੁੱਟੇ ਪਏ ਹੈ। ਜਦੋਂ ਉਹ ਨਹੀਂ ਹੁੰਦੀ, ਹਦੂਦ ਵਧਾਉਣ ਵਾਸਤੇ ਅੱਗੇ ਲੜ ਰਹੇ ਆ, ਤਾਂ ਕਿ ਹਰ ਇੱਕ ਬੰਦਾ ਸੋਚਦਾ ਜੇ ਇੱਧਰਲੀ ਸਾਈਡ ਪੈ ਜੇ ਸ਼ਾਇਦ ਮੇਰੀ ਵੋਟ ਵੱਧ ਹੈ। ਨਵੇਂ ਸੈਕਟਰ ਜਿਹੜੇ ਹੈ ਸਥਾਨਕ ਸਰਕਾਰਾਂ ਦੇ ਐਮ ਐਮ ਐਲ ਏ ਨੇ ਕੱਟੇ ਹੋਏ ਹੈ, ਤਾਂ ਕਿ ਮੇਰੇ ਜਿਹੜੇ ਸੈਕਟਰ ਕੱਟੇ ਹੋਏ ਨੇ ਮੈਨੂੰ ਵੋਟ ਪਾਊਗੀ। ਦੂਜੀ ਪਾਰਟੀ ਜਿਹੜੀ ਦੂਜੇ ਪਾਸੇ ਖਿੱਚ ਰਹੀ ਵੀ ਸ਼ਾਇਦ ਸਾਨੂੰ ਵੋਟ ਜਿਹੜੀ ਕਾਂਗਰਸ ਦੀ ਵੋਟ ਵੱਧ ਹੈ। ਪਰ ਅਸੀਂ ਸਾਨੂੰ ਦੋਨਾਂ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਕਾਂਗਰਸ ਦੇ ਹੱਕ 'ਚ ਨਹੀਂ ਹੈ, ਅਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਨਹੀਂ, ਪਰ ਲੋਕਾਂ ਦੀ ਜਿਹੜੀ ਪਸਾਈ ਹੋ ਰਹੀ, ਲੋਕਾਂ ਦੀ ਬੁਰੀ ਹਾਲਤ ਹੋ ਰਹੀ, ਪਬਲਿਕ ਦੀ ਆਵਾਜ਼ ਬਣ ਕੇ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਵੀ ਪਹਿਲਾਂ ਜਿਹੜੀ ਨਗਰ ਨਿਗਮ ਬਣੇ ਵੇ, ਪੰਜਾਹ ਵਾਰਡ ਬਣੇ ਆ, ਉਹਨਾਂ ਦਾ ਕੰਪਲੀਟ ਕਰਕੇ ਕੰਮਕਾਰ, ਉਹਨਾਂ ਦਾ ਜਿਹੜਾ ਅਧੂਰਾ ਰਹਿੰਦਾ ਕੰਮਕਾਰ ਹੈ ਉਹ ਪੂਰਾ ਕਰ ਦਿਓ। ਪੂਰਾ ਕਰਕੇ ਅੱਗੇ ਜਿਹੜੀ ਹੱਦ ਜਿਵੇਂ ਮਰਜ਼ੀ ਵਧਾ ਲਓ, ਜਿਵੇਂ ਮਰਜ਼ੀ ਨਾ ਵਧਾ ਲਓ। ਪਹਿਲਾਂ ਕੂੜੇ ਸਮੱਸਿਆ ਤਾਂ ਤੁਹਾਡੇ ਕੋਲ ਹੱਲ ਨਹੀਂ ਹੋਈ, ਪਿਛਲੇ ਪੰਜ ਸਾਲ ਤੋਂ ਲੜਾਈ ਚੱਲ ਰਹੀ ਹੈ ਕੂੜੇ ਨੂੰ ਲੈ ਕੇ, ਕੋਈ ਸਮੱਸਿਆ ਹੱਲ ਨਹੀਂ ਹੋ ਰਹੀ। ਇੱਥੇ ਤੱਕ ਡੀਸੀ ਦੇ ਦਫ਼ਤਰ ਇੱਕ ਦਿਨ ਕੂੜਾ ਗਿਰਨਾ ਪਿਆ, ਜਿਹੜੇ ਸਫਾਈ ਸੇਵਕ ਨੇ। ਇਸੇ ਤਰ੍ਹਾਂ ਨਗਰ ਨਿਗਮ ਦੇ ਅੱਗੇ ਢੇਰ ਲੱਗੇ ਵੇ ਕੂੜੇ ਦੇ, ਕਈ ਵਾਰੀ ਲਾਏ ਹੈ, ਚੱਕੇ ਹੈ। ਤੇ ਇਸੇ ਤਰ੍ਹਾਂ ਜਿਹੜਾ ਸਾਰਾ ਕੰਮਕਾਰ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਹੱਦਬੰਦੀ ਕੱਲ੍ਹ ਨੂੰ ਵਧਾ ਲਓ, ਪਰਸੋਂ ਨੂੰ ਵਧਾ ਲਓ, ਦਸ ਦਿਨ ਨੂੰ ਵਧਾ ਲਓ, ਪਰ ਪਹਿਲੇ ਜਿਹੜਾ ਏਰੀਆ ਪੰਜਾਬ ਵਾਰਡ ਨੇ ਜਿੱਥੇ ਲੋਕ ਸੁਸਰੀ ਵਾਂਗੂ ਸੁੱਤੇ ਪਏ ਨੇ। ਹੁਣ ਜਿਹੜਾ ਇਲੈਕਸ਼ਨ ਡਿਊ ਹੈ, ਆ ਚਾਰ ਮਹੀਨੇ ਨੂੰ ਨਗਰ ਨਿਗਮ ਮੋਹਾਲੀ ਦਾ ਜਿਹੜਾ ਹੈਗਾ ਇਲੈਕਸ਼ਨ ਹੋਣਾ ਸੀ, ਉਸ ਇਲੈਕਸ਼ਨ ਨੂੰ ਲੈ ਕੇ ਦੋਨੇ ਜਣੇ ਜਿਹੜੇ ਅੱਡੀਆਂ ਭਾਰ ਹੋਏ ਪਏ ਨੇ, ਪਰ ਲੇਕਿਨ ਡਿਵੈਲਪਮੈਂਟ ਕਿਸੇ ਦੀ ਨਹੀਂ। ਲੋਕ ਬੋਲਦੇ ਨਹੀਂ, ਲੋਕ ਪੁੱਛਦੇ ਨਹੀਂ ਵੀ ਕਿਹੜੀ ਕਿਹੜੀ ਡਿਵੈਲਪਮੈਂਟ ਕਿੱਥੇ ਕੀ। ਜੇ ਸਾਨੂੰ ਕਹੇ ਵੀ ਸੋਹਾਣੇ ਦਾ ਹਾਲ ਅਸੀਂ ਦਿਖਾ ਸਕਦੇ ਹਾਂ, ਮਟੌਰ ਦਾ ਹਾਲ ਅਸੀਂ ਦਿਖਾ ਸਕਦੇ ਹਾਂ, ਕੁੰਬੜੇ ਦਾ ਹਾਲ ਅਸੀਂ ਦਿਖਾ ਸਕਦੇ ਹਾਂ, ਮਦਨਪੁਰ ਦਾ ਹਾਲ ਅਸੀਂ ਦਿਖਾ ਸਕਦੇ ਹਾਂ, ਪੂਰੇ ਸ਼ਹਿਰ ਦਾ ਤੁਹਾਨੂੰ ਦੱਸਿਆ ਵੀ ਚਾਰ ਪੰਜ ਪੁਆਇੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਰੋੜਾਂ ਰੁਪਈਆ ਲੋਕਾਂ ਨੇ ਲਾ ਕੇ ਆਪਣੇ ਖੂਹ 'ਚ ਗਿਰਿਆ ਪਿਆ ਜਿੱਥੇ ਕੂੜੇ ਦੇ ਢੇਰ ਲੱਗੇ।
ਜਿਹੜੇ ਨਗਰ ਨਿਗਮ 'ਚ ਐਮਸੀ ਚੁਣੇ ਜਾਂਦੇ ਆ ਕੁੰਭੜਾ ਸਾਹਿਬ, ਉਹ ਤਾਂ ਆਪਣੇ ਲੋਕਲ ਬੰਦੇ ਹੀ ਹੁੰਦੇ ਆ। ਉਹਨਾਂ ਦਾ ਵੀ ਕਸੂਰ ਮੰਨਦੇ ਹੋ ਵੀ ਉਹ ਰਿਪੋਰਟ ਤਾਂ ਤੱਕ ਸਹੀ ਨਹੀਂ ਦਿੰਦੇ, ਜਾਂ ਉਹਨਾਂ ਦੀ ਫਿਰ ਸੁਣਵਾਈ ਨਹੀਂ ਹੁੰਦੀ, ਜਾਂ ਉਹਨਾਂ ਨੂੰ ਆਪਣੀਆਂ ਵੋਟਾਂ ਪਾਈਆਂ ਬਸ ਵਿਅਰਥ ਹੀ ਚਲੀਆਂ ਜਾਂਦੀਆਂ?
ਉਹਨਾਂ ਦਾ ਹੈਗਾ ਪਿੱਛੋਂ ਇੱਕ ਉਹਨਾਂ ਦੇ ਛੁੱਕਲੀਆਂ ਲਾ ਦਿੰਦੇ ਮੂੰਹ ਤੇ ਵੀ ਤੂੰ ਆਮ ਆਦਮੀ ਪਾਰਟੀ ਨਾਲ ਹੈ, ਜੇ ਕੁਲਵੰਤ ਸਿੰਘ ਕਹੂਗਾ ਤਾਂ ਤੁਸੀਂ ਬੋਲਣਾ, ਉੱਥੇ ਨਹੀਂ ਬੋਲਣਾ ਨਹੀਂ ਹੈ। ਇਸੇ ਤਰ੍ਹਾਂ ਕਾਂਗਰਸ ਪਾਰਟੀ ਹੈ ਜੀ, ਜੋ ਕਾਂਗਰਸ ਦੀ ਹਾਈ ਕਮਾਂਡ ਨੇ ਕਹਿਣਾ ਉਹ ਐਮਸੀਆਂ ਨੇ ਬੋਲਣਾ, ਉਹ ਸਿਰਫ ਆਪਣੇ ਉਸ ਨਾਲ ਸੀਮਿਤ ਰਹਿ ਜਾਂਦੇ, ਜਿਹੜਾ ਉਹਨਾਂ ਦਾ ਆਣਾ ਜਾਣਾ ਅਠਾਰਾਂ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਮਾਣ ਭੱਤਾ ਹੁੰਦਾ, ਤੇ ਜਿਹੜੇ ਏਰੀਏ 'ਚ ਕੰਮ ਹੋਣਾ ਜਾਂ ਰੇਹੜੀਆਂ ਫੜੀਆਂ ਲੱਗਣੀਆਂ, ਉਹ ਰੇਹੜੀ ਫੜੀਆਂ ਨਾਲ ਸੰਪਰਕ ਹੋ ਜਾਂਦਾ ਵੀ ਆਹ ਤੁਹਾਡੇ ਵਾਰਡ 'ਚ ਰੇਹੜੀਆਂ ਖੜੀਆਂ ਆਹ, ਤੁਸੀਂ ਲੱਗਣ ਦੇਣੀਆਂ ਨਹੀਂ ਲੱਗਣ ਦੇਣੀਆਂ ਤੁਸੀਂ ਆਪ ਦੇਖਣਾ ਗਾ। ਇਹ ਉੱਥੇ ਤੱਕ ਸੀਮਿਤ ਰਹਿ ਜਾਂਦੇ, ਜਦੋਂ ਹਾਈ ਕਮਾਂਡ ਪਿੱਛੋਂ ਕਹਿੰਦੀ ਹੈ ਇਹ ਬੋਲਦੇ ਨਹੀਂ। ਜਿਹੜੇ ਮੇਰੇ ਵਰਗੇ ਮਾਤੜ ਦੋ ਚਾਰ ਆਜ਼ਾਦ ਹੁੰਦੇ, ਉਹ ਕਿਸੇ ਨਾ ਕਿਸੇ ਪਾਸੇ ਜਾਂ ਤਾਂ ਮਜਬੂਰੀ ਕਰਕੇ ਰਲ ਜਾਂਦੇ ਜਾਂ ਬੋਲ ਨਹੀਂ ਸਕਦੇ ਜਾਂ ਉਹਨਾਂ ਦੀ ਸੁਣਾਈ ਨਹੀਂ ਹੁੰਦੀ ਹੈ।
ਫਿਰ ਲੀਡਰਾਂ ਨਾਲ ਲੋਕਾਂ ਦਾ, ਇਹਨਾਂ ਦਾ ਐਮਸੀਆਂ ਦਾ ਵੀ ਜ਼ਿਆਦਾ ਕਸੂਰ ਹੋ ਗਿਆ ਫਿਰ ਜੀ ਜਿਹੜੀ।
ਐਮ ਜਿੰਨਾ ਕੁ ਕਸੂਰ ਲੀਡਰ ਹੈ ਉਹ ਤੋਂ ਵੱਧ ਐਮਸੀ ਹੈ।
ਹੂੰ।
ਜਿਹਨੂੰ ਅਹੁਦਾ ਮਿਲਿਆ, ਸਤਿਕਾਰ ਮਿਲਿਆ, ਲੋਕਾਂ ਨੇ ਚੁਣਿਆ, ਜਵਾਬਦੇਹ ਐਮਸੀ ਹੈ। ਜਦੋਂ ਹੁਣ ਦੁਬਾਰੇ ਵੋਟਾਂ ਲੈਣ ਜਾਣਗੇ ਉਸ ਵਾਰਡਾਂ 'ਚ, ਉਹ ਲੋਕ ਪੁੱਛਣਗੇ ਵੀ ਪਿਛਲੇ ਪੰਜ ਸਾਲ 'ਚ ਤਾਂ ਕੀ ਕੀਤਾ। ਪਰ ਇੱਥੇ ਜਿਹੜਾ ਸਾਡਾ ਵੋਟਰ ਹੈ ਉਹਨੂੰ ਵੀ ਸੋਚਣਾ ਪਊਗਾ, ਜਿਹੜੇ ਠੰਡੇ ਲੈ ਕੇ, ਸ਼ਰਾਬ ਲੈ ਕੇ ਤੇ ਦੂਜੀ ਸੂਟ ਲੈ ਕੇ ਵੋਟਾਂ ਪਾਉਂਦੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਜਾਗਰੂਕ ਹੋਣਾ ਪਊਗਾ ਤਾਂ ਕਿ ਜਿਹੜਾ ਐਮਸੀ ਕੰਮ ਨਹੀਂ ਕਰਦਾ ਉਹਨੂੰ ਨਕਾਰਿਆ ਜਾਵੇ।
ਕੁੰਭੜਾ ਸਾਹਿਬ, ਇਹ ਜਿਹੜਾ ਕੂੜੇ ਦਾ ਮੁੱਦਾ ਹੈ, ਲੰਬੇ ਸਮੇਂ ਤੋਂ ਲਟਕ ਰਿਹਾ ਹੈ। ਕੀ ਐਸਸੀ ਬੀਸੀ ਮੋਰਚਾ ਨੂੰ ਲੈ ਕੇ ਕੋਈ ਨਵੀਂ ਰਣਨੀਤੀ ਤਿਆਰ ਕਰੇਗਾ ਜਾਂ ਸਿਰਫ ਪ੍ਰੈਸ ਕਾਨਫਰੰਸ ਤੱਕ ਹੀ ਸੀਮਿਤ ਰਹੇਗੀ?
ਅਸੀਂ ਰਣਨੀਤੀ ਇਹ ਹੈ ਵੀ ਸਾਡੇ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੀ ਬੰਦੇ ਕੂੜੇ ਦੀ ਸਮੱਸਿਆ ਤੋਂ, ਜਿਵੇਂ ਸਾਡੇ ਲੜਾਈ ਲੜ ਰਹੇ ਨੇ ਕਈ ਵਿਅਕਤੀ ਕੂੜੇ ਦੇ ਖਿਲਾਫ, ਕੋਰਟ ਤੱਕ ਵੀ ਗਿਆ ਇਹ ਮਸਲਾ, ਸਟੇ ਵੀ ਹੋਈ ਹੈ ਜਿੱਥੇ ਕੂੜਾ ਗਿਰਦਾ ਬਰਿਆਲੀ ਨਦੀ 'ਚ, ਉਹ ਸਾਰੇ ਬੰਦੇ ਸਾਥ ਦੇਣ, ਸਹਿਯੋਗ ਦੇਣ। ਦੋਨੇ ਧਨਾੜ, ਦੋਨੇ ਤਿੰਨੇ ਬੰਦੇ ਇੱਥੇ ਧਨਾੜ ਬੈਠੇ ਨੇ, ਚਾਹੇ ਮੇਅਰ ਦੀ ਗੱਲ ਕਰ ਲਓ, ਬਲਵੀਰ ਸਿੱਧੂ ਦੀ ਗੱਲ ਕਰ ਲਓ, ਚਾਹੇ ਕੁਲਵੰਤ ਸਿੰਘ ਦੀ ਗੱਲ ਕਰ ਲਓ, ਜਿਨ੍ਹਾਂ ਕੋਲ ਚਾਰ ਚਾਰ ਸੌ ਕਿੱਲਾ, ਤਿੰਨ ਤਿੰਨ ਸੌ ਕਿੱਲਾ ਜ਼ਮੀਨ ਦਾ ਉਰੇ ਮੋਹਾਲੀ 'ਚ ਪਿਆ, ਜਿਹੜੇ ਕੂੜੇ ਵਾਸਤੇ ਇੱਕ ਕਿੱਲਾ ਜਾਂ ਦੋ ਕਿੱਲਾ ਇਹ ਖਰੀਦ ਨਹੀਂ ਸਕਦੇ, ਲੀਜ਼ ਤੇ ਨਹੀਂ ਲੈ ਸਕਦੇ। ਜਿਵੇਂ ਨਦੀ 'ਚ ਹੁਣ ਬਲੌਂਗੀ ਨਦੀ 'ਚ, ਬਰਿਆਲੀ ਨਦੀ 'ਚ ਕੋਈ ਡੰਪ ਬਣਾਉਣਾ ਕਿਤੇ ਦੋ ਕਿੱਲਿਆਂ ਦਾ, ਚਾਰ ਕਿੱਲਿਆਂ ਦਾ, ਚਾਰ ਦੁਆਰੀ ਕਰਕੇ ਕੋਈ ਡੰਪ ਬਣਾਉਣਾ ਵੱਡਾ ਉੱਥੇ ਹੋ ਸਕਦਾ ਜੇ ਕਰਨਾ ਚਾਹੇ, ਪਰ ਉੱਧਰ ਤਾਂ ਉਹਨਾਂ ਦੀ ਕੋਈ ਸਮੱਸਿਆ ਤਾਂ ਹੈ ਹੀ ਨਹੀਂ, ਧਿਆਨ ਹੀ ਨਹੀਂ। ਬਸ ਮੇਅਰ ਨੂੰ ਐਮ ਐਲ ਏ ਮਾੜਾ ਕਹੀ ਜਾਂਦਾ, ਐਮ ਐਲ ਏ ਮੇਅਰ ਨੂੰ ਮਾੜਾ ਕਹੀ ਜਾਂਦਾ, ਸਮੱਸਿਆ ਲੋਕਾਂ ਵਾਸਤੇ ਖੜੀ ਹੈ।
ਫਿਰ ਇਕੱਲੇ ਬਿਆਨਾਂ ਜਾਂ ਜਿਹੜੇ ਲੱਗੇ ਪੋਸਟਰ ਆ, ਉਹਨਾਂ ਵਿੱਚ ਹੀ ਵਿਕਾਸ ਦਿਸਦਾ ਜੀ?
ਬਸ ਉਹੀ ਜਿਹੜਾ ਸਫਾਈ ਅਭਿਆਨ ਹੈ, ਜੇ ਕਿਸੇ ਦਿਨ ਚਲਾਉਂਗੇ ਦੋ ਝਾੜੂ ਲੈ ਕੇ ਕਿਤੇ ਫੋਟੋ ਲਾ ਲੈਂਦੇ, ਮੁੜ ਕੇ ਸਾਨੂੰ ਉਹ ਦਿਖਦੇ ਨਹੀਂ ਹੈ। ਦੋ ਝਾੜੂ ਲੈ ਕੇ ਫੋਟੋ ਲਾ ਦਿੰਦੇ ਵੀ ਅੱਜ ਜੀ ਜਿਹੜਾ ਸਫਾਈ ਅਭਿਆਨ ਸ਼ੁਰੂ ਹੋਇਆ, ਫਲਾਣੇ ਵਾਰਡ ਤੋਂ ਹੋਇਆ, ਫਲਾਣੇ ਉਸ ਤੋਂ ਹੋਇਆ। ਇਸੇ ਤਰ੍ਹਾਂ ਪੌਦੇ, ਛੋਟੇ ਜਿਹੇ ਬੂਟਾ ਲਾ ਕੇ ਵਾਤਾਵਰਨ ਸਾਫ਼ ਕਰ ਰਹੇ ਜੀ। ਅਸੀਂ ਹੁਣ ਆਹ ਬੂਟਿਆਂ ਵਾਸਤੇ, ਪੌਦਿਆਂ ਵਾਸਤੇ ਹਾਈ ਕੋਰਟ ਤੱਕ ਲੜ ਰਹੇ ਹਾਂ। ਕੋਈ ਵਾਤਾਵਰਨ ਪ੍ਰੇਮੀ ਮੋਹਾਲੀ 'ਚ ਨਹੀਂ ਦਿਖਦਾ। ਇੱਕ ਦੋ ਚਾਰ ਛੋਟੇ ਬੂਟੇ ਲਾ ਕੇ, ਛੋਟੇ ਪੌਦਾ ਲਾ ਕੇ ਉਹ ਵਾਤਾਵਰਨ ਪ੍ਰੇਮੀ ਬਣ ਕੇ ਆ ਜਾਂਦੇ ਫੇਕ ਜੇ। ਸਾਨੂੰ ਇਹ ਬੇਨਤੀ ਹੈ ਵੀ ਜੇ ਕੂੜੇ ਦੀ ਸਮੱਸਿਆ ਵਾਸਤੇ ਲੱਗਣਾ, ਆਓ ਸਾਡਾ ਸਾਥ ਦਿਓ, ਅਸੀਂ ਅੱਗੇ ਹੋ ਕੇ ਲੜਾਈ ਲੜਾਂਗੇ ਜਿਵੇਂ ਮਰਜ਼ੀ ਹੋਏ। ਇਹਨਾਂ ਹੀ ਲੀਡਰਾਂ ਤੋਂ ਹਾੜੇ ਕਢਾ ਕੇ ਇੱਥੇ ਹੀ ਜਗ੍ਹਾ ਲਵਾਂਗੇ ਤੇ ਇਹਨਾਂ ਤੋਂ ਕੱਢ ਕੇ ਦਿਖਾਵਾਂਗੇ ਜਗ੍ਹਾ ਵੀ ਕਿਸ ਤਰ੍ਹਾਂ ਜਗ੍ਹਾ ਨਿਕਲਦੀ ਹੈ।
ਕੀ ਗਿਣਤੀ ਵਧਣੀ ਚਾਹੀਦੀ ਹੈ ਵਾਰਡਾਂ ਦੀ? ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ?
ਅਸੀਂ ਲੋਕਾਂ ਨੂੰ ਵੇਟ ਕਰਨਾ ਚਾਹੁੰਦੇ, ਪਹਿਲਾਂ ਅਸੀਂ ਲੋਕ ਦੁਖੀ ਹਾਂ, ਜਿਹੜੇ ਅੱਗੇ ਵਾਰਡਬੰਦੀ ਵਾਲੇ ਕਹਿ ਰਹੇ ਨਾ ਵੀ ਸਾਡੀ ਵਾਰਡ ਵਧਾ ਦਿਓ, ਇਹਦਾ ਦੁੱਖ ਹੀ ਨਿਕਲਣਾ ਵੀਰੋ, ਸੁੱਖ ਤਾਂ ਨਿਕਲਣਾ ਨਹੀਂ। ਸ਼ਾਇਦ ਪੰਚਾਂ ਸਰਪੰਚਾਂ ਨੂੰ ਆਪਾਂ ਫੜ ਕੇ ਕੰਮ ਕਰਾ ਦਿੰਦੇ, ਐਮਸੀਆਂ ਨੇ ਕੋਈ ਕੰਮ ਨਹੀਂ ਕਰਨਾ। ਸਾਡੇ ਪਹਿਲਾਂ ਵਾਰਡਾਂ 'ਚ ਬਹੁਤ ਸਾਰਾ ਨੁਕਸ, ਜੇ ਇੱਥੇ ਪੰਜਾਹ ਵਾਰਡ ਹੈ, ਤਕਰੀਬਨ ਪੰਜ ਸੱਤ ਵਾਰਡ ਸਾਫ਼ ਹੋਣਗੇ, ਨਹੀਂ ਪੰਤਾਲੀ ਵਾਰਡਾਂ 'ਚ ਗੰਦ ਪਿਆ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡਬੰਦੀ ਵਧਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਪਹਿਲਾਂ ਹੀ ਵਾਰਡ ਬਣੇ ਹੋਏ ਉਹਨਾਂ ਦੇ ਹੀ ਚੰਗੀ ਤਰ੍ਹਾਂ ਕੰਮ ਕੀਤਾ ਜਾਵੇ, ਵਿਕਾਸ ਤਾਂ ਹੁੰਦਾ ਹੈ। ਵਧਾਉਣ ਨਾਲ ਵਿਕਾਸ ਨਹੀਂ ਹੋਏਗਾ। ਸੋ ਆਪਸ ਦੀ ਲੜਾਈ ਵਿੱਚ ਜਨਤਾ ਨੂੰ ਨੁਕਸਾਨ ਹੋ ਰਿਹਾ। ਕੋਈ ਕਹਿੰਦਾ ਇੱਧਰ ਨੂੰ ਵਧਾ ਦਿਓ, ਕੋਈ ਕਹਿੰਦਾ ਇੱਧਰ ਨੂੰ ਵਧਾ ਦਿਓ। ਇਹਦੇ ਨਾਲ ਕੋਈ ਹੱਲ ਨਹੀਂ ਹੋਣਾ ਮਸਲਾ, ਸਗੋਂ ਜ਼ਿਆਦਾ ਉਲਝਣਾਂ ਪੈਦਾ ਹੋਣਗੀਆਂ। ਮੋਹਾਲੀ 'ਚ ਤੁਸੀਂ ਦੇਖੋ ਘੁੰਮ ਕੇ, ਜਗ੍ਹਾ ਜਗ੍ਹਾ ਟੋਏ ਪਏ ਹੈ ਅਤੇ ਜਗ੍ਹਾ ਜਗ੍ਹਾ ਕੂੜਾ ਪਿਆ ਹੈ, ਕੋਈ ਸਫਾਈ ਦਾ ਕੰਮ ਨਹੀਂ ਹੋ ਰਿਹਾ। ਅਤੇ ਆਪਾਂ ਮੈਂ ਬੇਨਤੀ ਕਰਦਾ ਪਬਲਿਕ ਅੱਗੇ ਵੀ ਕਿ ਤੁਸੀਂ ਵੀ ਬੋਲੋ ਜਰਾ, ਤਾਂ ਵਾਰਡਬੰਦੀ ਵਧਾਉਣ ਨਾਲ ਕੋਈ ਫਾਇਦਾ ਨਹੀਂ, ਜਿਹੜਾ ਪਿਛਲਾ ਕੰਮ ਪਿਆ ਪੈਂਡਿੰਗ ਉਹ ਉਹ ਕਰਨ ਨਾਲ ਫਾਇਦਾ ਹੋਏਗਾ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਵਾਰਡਬੰਦੀ ਤੇ ਸਾਰੇ ਪੰਜਾਬ 'ਚ ਹੁੰਦੀ ਰਹਿੰਦੀ ਹੈ। ਵਾਰਡਬੰਦੀ ਕੋਈ ਨਵੀਂ ਨਹੀਂ ਹੈਗੀ, ਪਰ ਵਾਰਡਬੰਦੀ ਵੀ ਜਿਹੜੀ ਆ ਸਰਕਾਰਾਂ ਜਿਹੜੀਆਂ ਨੇ ਉਹ ਚਲਾਕੀ ਨਾਲ ਹੀ ਕਰਦੀਆਂ। ਵਾਰਡਬੰਦੀ ਹੋਣ ਦੇ ਨਾਲ ਖਾਸ ਕਰਕੇ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਕਿਹਨਾਂ ਨੂੰ ਨੁਕਸਾਨ ਹੋਏਗਾ? ਜਿਹੜਾ ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਗਰੀਬ ਆਦਮੀ ਜਿਹੜੇ ਆ ਮਨਰੇਗਾ ਦੇ ਅਧੀਨ ਲੱਗਦੇ ਆ, ਉਹ ਖਤਮ ਹੋ ਜਾਏਗੀ। ਮਨਰੇਗਾ ਬਿਲਕੁਲ ਖਤਮ ਹੋ ਜਾਏਗੀ, ਕਿਉਂਕਿ ਜਿਹੜੀਆਂ ਨੇ ਪੰਚਾਇਤਾਂ ਜਿਹੜੀਆਂ ਨੇ ਉਹ ਨਗਰ ਨਿਗਮ ਚ ਆ ਜਾਣਗੀਆਂ। ਇਸ ਕਰਕੇ ਗਰੀਬਾਂ ਨੂੰ ਨੁਕਸਾਨ ਹੋਣਾ ਹੀ ਹੋਣਾ, ਤੇ ਜਿਹੜੇ ਦੂਜੇ ਨੇ ਇਹਨਾਂ ਨੇ ਲੁੱਟ ਮਚਾਉਣੀ ਆ ਹਰ ਕੋਈ, ਕਿਉਂਕਿ ਜਿਹੜੀ ਜ਼ਮੀਨ ਆ ਇਸ ਇਲਾਕੇ ਵਿੱਚ ਬਹੁਤ ਜ਼ਿਆਦਾ ਮਹਿੰਗੀ ਹੈ ਔਰ ਹਰ ਕੋਈ ਚਾਹੁੰਦਾ ਕਿ ਇਹ ਜਿਹੜੀ ਜ਼ਮੀਨ ਆ ਲੌਂਗੀ ਦੀ ਹੋਈ, ਦੂਜੇ ਤੀਜੇ ਜਿਹੜੇ ਵੀ ਪਿੰਡ ਆਉਣਗੇ ਉਹ ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਉਹ ਇਹਨੂੰ ਫਾਇਦਾ ਹੋਏਗਾ, ਔਰ ਜਿਹੜੇ ਇਹ ਮੇਅਰ ਨੇ ਤੇ ਜਿਹੜੇ ਮੈਂਬਰ ਨੇ ਉਹ ਚੰਗੀ ਤਰ੍ਹਾਂ ਲੁੱਟ ਕਰਨਗੇ। ਪਰ ਲੋਕਾਂ ਨੂੰ ਜਿਹੜੇ ਨੇ ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਕਮ ਸੋ ਕਮ ਹਰ ਵਾਰਡ ਦੇ ਵਿੱਚ ਇਹੋ ਜਿਹਾ ਬੰਦਾ ਉੱਠੇ ਜਿਹੜਾ ਕਿ ਆਪਣੀ ਵਾਰਡ ਦੀ, ਆਪਣੀ ਗ੍ਰਾਂਟ ਦਾ ਹਿਸਾਬ ਲਵੇ। ਉਹ ਕੋਈ ਐਡੀ ਵੱਡੀ ਗੱਲ ਨਹੀਂ, ਇੱਕ ਦਸਾਂ ਰੁਪਈਆਂ ਦਾ ਕਾਗਜ਼ ਲਾ ਕੇ ਤੇ ਨਗਰ ਨਿਗਮ ਨੂੰ ਦੇਣਾ ਏ, ਪਰ ਸਾਡੀ ਵਾਰਡ ਦੇ ਵਿੱਚ ਕਿੰਨੇ ਪੈਸੇ ਆਏ, ਕਿੱਥੇ ਕਿੱਥੇ ਲੱਗੇ, ਉਹ ਸਰਕਾਰ ਹਿਸਾਬ ਦੇਣ ਨੂੰ ਤਿਆਰ ਆ। ਔਰ ਜੇ ਉਹ ਨਾ ਵੀ ਦੇਣ ਤੇ ਮਹੀਨੇ ਤੋਂ ਬਾਅਦ ਆਪਾਂ ਉੱਪਰ ਜਾ ਸਕਦੇ ਹਾਂ, ਸਾਨੂੰ ਹਿਸਾਬ ਮਿਲ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵਾਰਡਬੰਦੀ ਆ, ਇਹਦੀ ਬਹੁਤ ਚਿੰਤਾ ਹੋ ਰਹੀ ਆ ਗੌਰਮੈਂਟ ਨੂੰ। ਪਰ ਜਿਹੜੇ ਪੈ ਜਿੱਦਾਂ ਪਹਿਲਾਂ ਲੋਕ ਪਿੰਡਾਂ ਤੋਂ ਸ਼ਹਿਰਾਂ ਨੂੰ ਦੌੜਦੇ ਸੀ, ਉਹ ਇਸ ਕਰਕੇ ਦੌੜਦੇ ਸੀ ਕਿ ਸ਼ਹਿਰ ਜਿਹੜੇ ਆ ਗੁੱਡ ਫਾਰ ਹੈਲਥ ਆ। ਪਰ ਹੁਣ ਉਲਟਾ ਹੋ ਗਿਆ। ਜਿਹੜੇ ਨਗਰ ਨਿਗਮ ਜਾਂ ਹੋਰ ਵੀ ਸਿਸਟਮ ਆ, ਉਹ ਸਿਹਤ ਵਾਸਤੇ ਕੋਈ ਪ੍ਰਬੰਧ ਨਹੀਂ ਕਰਦੇ। ਨਗਰ ਨਿਗਮ ਕੂੜਿਆਂ ਦੇ ਢੇਰ ਜਗ੍ਹਾ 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 ਭਰੇ ਪਏ ਆ, ਲੰਘਣਾ ਬਹੁਤ ਮੁਸ਼ਕਲ ਆ। ਇਸ ਕਰਕੇ ਲੋਕੀ ਹੁਣ ਸ਼ਹਿਰਾਂ ਦੇ ਲੋਕ ਜਿਹੜਾ ਉਹ ਪਿੰਡਾਂ ਨੂੰ ਦੌੜਨ ਲੱਗ ਪਏ ਆ। ਇਸ ਕਰਕੇ ਵਾਰਡਬੰਦੀ ਦਾ ਇੰਨਾ ਫਿਕਰ ਨਾ ਕਰੋ, ਇਹਦੇ ਵਿੱਚ ਆਪਣਾ ਮਤਲਬ ਕੱਢਣ ਦੀ ਲੀਡਰਾਂ ਨੂੰ ਜਾਂ ਹੋਰ ਕਿਸੇ ਨੂੰ ਕੋਈ ਜ਼ਰੂਰਤ ਨਹੀਂ। ਪਹਿਲਾਂ ਜਿਹੜੇ ਤੁਹਾਡੇ ਕੋਲ ਵਾਰਡ ਬਣੇ ਆ, ਉਹਨਾਂ ਦੀ ਚੰਗੀ ਤਰ੍ਹਾਂ ਇੱਕ ਉਦਾਹਰਨ ਪੇਸ਼ ਕਰੋ ਕਿ ਜਿੱਦਾਂ ਬਾਹਰਲੇ ਮੁਲਕਾਂ 'ਚ ਸਾਰੇ ਲੀਡਰ ਜਾਂਦੇ ਆ, ਸਾਰੇ ਕੁਛ ਜਾਂਦੇ, ਉੱਥੇ ਸਿਹਤ ਦੇ ਨਿਯਮ ਜਾਂ ਸਫਾਈ ਦੇ ਨਿਯਮ ਕੀ ਆ, ਉਹ ਸਿੱਖ ਕੇ ਉਹਨਾਂ ਦੀ ਰੀਸ ਕਰੋ, ਪਤਾ ਸਾਰਾ ਕੁਛ ਵਾ। ਉਸੇ ਤਰ੍ਹਾਂ ਤੁਸੀਂ ਰੀਸ ਕਰਕੇ ਇਹਨਾਂ ਵਾਰਡਬੰਦੀ ਦਾ ਪ੍ਰਬੰਧ ਕਰੋ ਤਾਂ ਕਿ ਫਿਰ ਪਬਲਿਕ ਖੁਦ ਕਹੇ ਕਿ ਸਾਡੇ ਇੱਥੇ ਵਾਰਡ ਬਣਨੇ ਚਾਹੀਦੇ ਆ। Thank you.
ਨਸ਼ਾ ਹੋਰ ਵੀ ਹੈ।